ਕਿਉਂ ਦਿੱਤਾ ਸੀ ਤੇਰਾ ਜਦੋਂ ਦਾ ਨਾ ਦਾ ਇਸ ਕਰਕੇ ਦਿੱਤਾ ਸੀਗਾ ਕਿ ਮੋਦੀ ਨੂੰ ਮਤਲਬ ਅਸੀਂ ਸਾਡਾ ਮੇਨ ਟੌਪ ਜਿਹੜਾ ਸੀਗਾ ਕਿ ਮੋਦੀ ਦੇ ਅੰਗੇਸ਼ ਜਿਹੜਾ ਉਹਦੇ ਤੇ ਅਸੀਂ ਕਾਮਯਾਬ ਹੋਏ ਕੋਈ ਨਹੀਂ ਕਾਂਗਰਸ ਵੀ ਜੇ ਦਿੱਤੀ ਆ ਤੇ ਉਹ ਸਾਡੀ ਨੈਸ਼ਨਲ ਲੈਵਲ ਤੇ ਨਾਲ 파ਟਰਨ ਜਦੋਂ ਜੇ ਸਰਕਾਰ ਬਣੂਗੀ ਤੇ ਆਮ ਆਦਮੀ ਪਾਰਟੀ ਦਾ ਉੱਚ ਬੜਾ ਵੱਡਾ ਹਿੱਸਾ ਹੋਗਾ ਕੋਈ ਆਹ ਦੇਖਦੇ ਹੋ ਕਿ ਨਾ ਹੀ ਛਦਾ ਬੰਡੀ ਨਾ ਅਸੀਂ ਪੈਸੇ ਵੰਡੇ ਨਾ ਅਸੀਂ ਸੂਟ ਵੰਡੇ ਨਾ ਅਸੀਂ ਕੱਪੜੇ ਵੰਡੇ ਅਸੀਂ ਆਪਣੇ ਪ੍ਰੋਗਰਾਮ ਦੇ ਉੱਤੇ ਜੋ ਅਸੀਂ ਕੰਮ ਕੀਤਾ ਆਪਣੇ ਰਿਪੋਰਟ ਕਾਰਡ ਦੇ ਆਧਾਰ ਦੇ ਉੱਤੇ ਵੋਟ ਲਈ ਹੈ ਔਰ 214000 ਤੋਂ ਉੱਪਰ ਵੋਟ ਪਈ ਹੈ ਅਸੀਂ ਮੱਲ ਗੁਰੂਦਾਮदास ਜੀ ਦੇ ਘਰ ਆਏ ਦਰਬਾਰ ਸਾਹਿਬ ਮੱਥਾ ਟੇਕੜਾ ਅਸ਼ੀਰਵਾਦ ਲੈਣ ਆਏ ਅਸੀਂ ਮੱਲ ਜਿਹੜੀ ਇਲੈਕਸ਼ਨ ਹੋ ਕੇ ਠੀਕ ਔਰ ਪਰਮਾਤਮਾ ਨੇ ਬਹੁਤ ਕਿਰਪਾ ਕੀਤੀ ਹੈ ਬਹੁਤ ਅੰਮਸਰੀਆਂ ਨੇ ਪਿਆਰ ਦਿੱਤਾ ਗੱਲ ਕੱਲੀ ਜਿੱਤ ਆ ਦੀ ਨਹੀਂ ਗੱਲ ਪਿਆਰ ਦੀ ਆ ਅਮਰਸਾਦ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ ਕਿ ਮੈਂ ਦੱਸ ਨਹੀਂ ਸਕਦਾ ਜਦੋਂ ਅਸੀਂ 19 ਦੀ ਇਲੈਕਸ਼ਨ ਲੜੀ ਉਦੋਂ ਅਸੀਂ ਸਿਰਫ ਸਵਾ 5% ਬਲ ਜਿਹੜੀ ਵੋਟ ਲਈ ਸੀ ਉਹਨਾਂ ਅਸੀਂ 26.30% ਵੋਟ ਜਿਹੜੀ ਉਹ ਲਈ ਆ ਸੋ 5 ਸਾਲ ਦੇ ਵਿੱਚ ਅਸੀਂ ਪਾਰਟੀ ਦਾ ਗਰਾਫ ਜਿਹੜਾ ਉਹ ਬਹੁਤ ਉੱਪਰ ਖੜਿਆ ਸੋ ਉਹਦੇ ਕਰਕੇ ਸ਼ਗਦਾਨਾ ਕਰਨ ਆਏ ਗੁਰੂ ਮਹਾਰਾਜ ਜੀ ਦਾ ਸੱਚੇ ਪਾਤਸ਼ਾਹ ਕੋ ਸ਼ਹੀਦ ਬਾਦ ਲੈਣ ਆਏ ਆ ਉਹਦਾ ਇਹ ਇੱਕ ਬਲ ਵਾਦਾ ਜਿਹੜਾ ਅੰਬਸਤ ਦੇ ਲੋਕਾਂ ਨਾਲ ਕੀਤਾ ਕਿ ਅੰਮ੍ਰਿਤਸਰ ਦੇ ਜਿਹੜੇ ਮੁੱਦੇ ਆ ਸ਼ਾਇਦ ਦੇ ਬڑے ਵੱਡੇ ਮੁੱਦੇ ਆ ਉਹ ਮੁੱਦੇ ਜਿਹੜੇ ਹੁਣ ਅਸੀਂ ਹੱਲ ਕਰਾਂਗੇ ਅਸੀਂ ਉਹਨਾਂ ਚੋਂ ਨਹੀਂ ਜਿਹੜੇ ਵੋਟਰ ਲੈ ਕੇ ਮੁੜ ਕੇ ਵਾਪਸ ਚਲ ਜਾਂਦੇ ਨਾ ਮੈਂ ਮਤਲਬ ਜੇਤਲੀ ਬਣਨਾ ਚਾਹੁੰਦਾ ਨਾ ਮੈਂ ਪੂਰੀ ਬਣਨਾ ਚਾਹੁੰਦਾ ਕਿ ਵੋਟਰਾਂ ਨਹੀਂ ਤੇ ਜਹਾਜ਼ ਤੇ ਚੜ ਕੇ ਗਾਂ ਜਾਓ ਆਪਾਂ ਬਕਾਇਦਾ ਅੰਬਸਤ ਦੇ ਵਿੱਚ ਹੀ ਕਿਉਂਕਿ ਆਪਣਾ ਘਰ ਵੀ ਇੱਥੇ ਹੀ ਆ ਨਾਲ ਪਿੰਡ ਹੈ ਇੱਕ ਵਧੀਆ ਦਫ਼ਤਰ ਬਣਾ ਕੇ ਅੰਬਾਸਾ ਦੇ ਲੋਕਾਂ ਦੇ ਜਿਹੜੇ ਮਸਲੇ ਆ ਉਹਨੂੰ ਮਤਲਬ ਪਹਿਲ ਦੇ ਆਧਾਰ ਦੇ ਉੱਤੇ ਹੱਲ ਕਰਾਂਗੇ ਕਈ ਬਹੁਤ ਸੀਰੀਅਸ ਮਸਲੇ ਨੇ ਜਿੱਦਾਂ ਸੀਵ ਦਾ ਇਹਦਾ ਮਸਲਾ ਬੜਾ ਇੱਕ ਗੰਭੀਰ ਮਸਲਾ ਔਰ ਪਾਣੀ ਜਿਹੜਾ ਸ਼ਹਿਰ ਦੇ ਲੋਕਾਂ ਨੂੰ ਚੰਗਾ ਪੀਣ ਲਈ ਉਹ ਇੱਕ ਮਸਲਾ ਉਹ ਸਾਦੇ ਮਸਲੇ ਜਿਹੜੇ ਹਲਕਾ ਦਾਗੇ ਸਾਹਿਬ 13 ਜੀਰੋ ਦਾ ਨਾਰਾ ਸੀਗਾ ਇਸ ਵਾਰ 13 ਜੀਰੋ ਦਾ ਨਾਰਾ ਕਿਹੜੇ ਕਰਨਾ ਕਰਕੇ ਕਿਉਂ ਦਿੱਤਾ ਹੈ ਕਿਉਂ ਦਿੱਤਾ ਸੀ 13 ਜੀਰੋ ਦਾ ਨਾਰਾ ਇਸ ਕਰਕੇ ਦਿੱਤਾ ਸੀਗਾ ਕਿ ਮੋਦੀ ਨੂੰ ਮਲਸੀ ਸਾਡਾ ਮੇਨ ਟੌਪ ਜਿਹੜਾ ਸੀਗਾ ਕਿ ਮੋਦੀ ਦੇ ਅੰਗੇਸ਼ ਜਿਹੜਾ ਸੀ ਉਹਦੇ ਤੇ ਅਸੀਂ ਕਾਮਯਾਬ ਹੋਏ ਕੋਈ ਨਹੀਂ ਕਾਂਗਰਸ ਵੀ ਜੇ ਜਿੱਤੀ ਆ ਤੇ ਉਹ ਸਾਡੀ ਨੈਸ਼ਨਲ ਲੈਵਲ ਤੇ ਨਾਲ 파ਟਰਨ ਕੋਈ ਇਦਾਂ ਦੀ ਕੋਈ ਗੱਲ ਨਹੀਂ ਅਸੀਂ ਵਧੀਆ ਜਿਹੜਾ ਜਦੋਂ ਜੇ ਸਰਕਾਰ ਬਣੂਗੀ ਤੇ ਆਮ ਆਦਮੀ ਪਾਰਟੀ ਦਾ ਉੱਚ ਬੜਾ ਵੱਡਾ ਹਿੱਸਾ ਹੋਊਗਾ ਕੋਈ ਗੱਲ ਨਹੀਂ ਪਰ ਕਿਵੇਂ ਵੇਖਦੇ ਹੋ ਅੰਮ੍ਰਿਤਸਰ ਦੇ ਵਿੱਚ ਜੀ ਸਿੰਘੋ ਦੇ ਲਾ ਸਨ ਕੁਲਦੀਪ ਸਿੰਘ ਢਾਲੀਗਲ ਤੁਸੀਂ ਆਪ ਸੀਗੇ ਨਾਲ ਨੀਲ ਜੋਸ਼ੀ ਸੀਗੇ ਤੁਸੀਂ ਕਿਦਾਂ ਵੇਖਦੇ ਹੋ ਤੁਸੀਂ ਕਿਦਾਂ ਵੇਖਦੇ ਹੋ ਕਿ ਨਾ ਹੀ ਛਦਾ ਬੰਡੀ ਨਾ ਅਸੀਂ ਪੈਸੇ ਵੰਡੇ ਨਾ ਅਸੀਂ ਸੂਟ ਵੰਡੇ ਨਾ ਅਸੀਂ ਕੱਪੜੇ ਵੰਡੇ ਅਸੀਂ ਆਪਣੇ ਪ੍ਰੋਗਰਾਮ ਦੇ ਉੱਤੇ ਜੋ ਅਸੀਂ ਕੰਮ ਕੀਤਾ ਆਪਣੇ ਰਿਪੋਰਟ ਕਾਰਡ ਦੇ ਆਧਾਰ ਦੇ ਉੱਤੇ ਵੋਟ ਲਈ ਹੈ ਉਹ ਦੋ ਲੱਖ 14 ਹਜ਼ਾਰ ਤੋਂ ਉੱਪਰ ਵੋਟ ਪਈ ਹੈ 5 ਸਾਲ ਚ ਜਦੋਂ ਪਿਛਲੀ ਵਾਰ ਮਤਲਬ ਆਪਾਂ ਨੂੰ ساری 21 ਹਜ਼ਾਰ ਵੋਟ ਪਈ ਹੈ 2 214000 ਲੋਕਾਂ ਦੀ ਵੋਟ ਲੈਣੀ ਕੋਈ ਛੋਟੀ ਗੱਲ ਨਹੀਂ ਮੈਂ ਸਬਦਾ ਕਿ ਸਾਡੀ ਬਹੁਤ ਵੱਡੀ ਪ੍ਰਾਪਤੀ ਉਦੋਂ ਪ੍ਰਾਪਤੀ ਗੁਰੂ ਰਾਮਦਾਸ ਕਰਕੇ ਹੋਈ ਹੈ ਉਦੋਂ ਜਿੰਨਾ ਲੋਕਾਂ ਨੇ ਵੋਟਾਂ ਦਿੱਤੀਆਂ ਉਹ ਵੀ ਜਿੰਨਾਂ ਨੇ ਨਹੀਂ ਦਿੱਤੀਆਂ ਉਹ ਵੀ ਅੰਮ੍ਰਿਤਸਰ ਦਾ ਕਦੀ ਪਿੱਠ ਨਹੀਂ ਕਰਾਂਗੇ ਉਹ ਅੰਮ੍ਰਿਤਸਰ ਦੇ ਜਿੰਨੇ ਮਸਲੇ ਆ ਉਹਨਾਂ ਨੂੰ ਹੱਲ ਕਰਨ ਵਾਸਤੇ ਅੱਜ ਗੁਰੂ ਰਾਮਦਾਸ ਜੀ ਦਾ ਅਸ਼ੀਰਵਾਦ ਲੈਣ ਆਇਆ ਕਿ ਤੂੰ ਬਲ ਬਖਸ਼ ਕੇ ਆਪਾਂ ਅੰਮ੍ਰਿਤਸਰ ਦੇ ਮਸਲੇ ਜਿਹੜੇ ਸ਼ਹਿਰ ਦੇ ਮਸਲੇ ਕੋਈ ਨਹੀਂ ਕਹਿ ਰਹੇ ਨੇ ਕੋਈ ਵਧੀਆ ਗੱਲ ਹੈ ਹੁਕਮਦਾਰ ਦੇ ਚੰਗਾ ਸੰਗੋ ਸਾਧਿਆ ਦਾ ਸਾਝਾ ਸ਼ਾਇਦ ਕੋਈ ਕੋ ਵੱਖ-ਵੱਖ ਦਾ ਥੋੜਾ ਸਭ ਦਾ ਸ਼ਾਇਦ ਕਰਨਾ ਚਾਹੀਦਾ ਔਇਲਾ ਸਾਹਿਬ ਨੂੰ ਵਧਾਈ ਵੀ ਦੇਣੇ ਆ ਉਹ ਨਾਲ ਉਹਨਾਂ ਨੇ ਇਹ ਵੀ ਕਰਕੇ ਕਿ ਬੜੇ ਪੁਰਾਣੇ ਮਸਲੇ ਆ ਜਿਹੜੇ ਨੇ ਜਿਹੜੇ ਪਹਿਲੇ 10 ਦਾ 15 15 ਸਾਲ ਤੋਂ ਪਏ ਪਹਿਲੀਆਂ ਸਰਕਾਰਾਂ ਦੇ ਉਹ ਹੱਲ ਕਰਨੇ ਚਾਹੀਦੇ ਲੋਕਾਂ ਨੇ ਵੋਟਾਂ ਦਿੱਤੀਆਂ ਅੱਪਾ ਅਜੇ ਤੱਕ ਜਿੱਤੇ ਵੀ ਨਹੀਂ ਪਰ ਲੋਕਾਂ ਨੇ ਵੋਟਾਂ ਦਿੱਤੀਆਂ ਮੈਂ ਤੇ ਲੜਾਈ ਲੜੂੰਗਾ ਇਸੀ ਦੀ ਉਹਨਾਂ ਨੇ ਇਹ ਵੀ ਕਿਹਾ ਇਸ ਵਾਰ ਜਿਹੜੇ ਸਰਪੰਚੀ ਦੀਆਂ ਚੋਣਾਂ ਜਾਂ ਕਾਰਪੋਰੇਸ਼ਨ ਚੋਣਾਂ ਜਿਹੜੀਆਂ ਹੈਗੀਆਂ ਉਸ ਵਲੇ ਵੀ ਆਪਾਂ ਜ਼ਰੂਰ ਸਰਕਾਰ ਤੱਕ ਆਵਾਜ਼ ਚੱਕਾਂਗੇ ਕਿ ਉਹ ਕਰਾਈਆਂ ਜਾਣ ਕਿਉਂਕਿ ਗੰਦੇ ਪਾਣੀ ਦਾ ਮਸਲਾ ਬਹੁਤ ਵੱਡੇ ਪੱਧਰ ਤੇ ਵੱਧ ਗਿਆ ਨਹੀਂ ਜੀ ਉਹ ਤਾਂ ਹੋਣਗੇ ਹੋ ਨਾ ਉਹ ਤਾਂ ਲਾਜ਼ਮੀ ਲੋਕ ਸਭਾ ਦੀ ਲਕਸ਼ਤ ਤੋਂ ਬਾਅਦ ਹੋਣੀਆਂ ਸੀਗੇ ਉਹ ਤਾਂ ਹੁਣ ਹੋਣਗੀਆਂ ਸੀਐਮ ਸਾਹਿਬ ਕਰਾਉਣਗੇ ਉਹ ਤਾਂ ਕੋਈ ਵੱਡੀ ਗੱਲ ਨਹੀਂ ਕਿਉਂਕਿ ਬਸ ਜਿਹੜਾ ਗੰਦੇ ਨਾਲੇ ਗੰਦੇ ਪਾਣੀ ਦਾ ਮਸਲਾ ਇਹ ਸੈਂਟਰਲ ਗਵਰਨਮੈਂਟ ਦਾ ਵੀ ਸਵਚ ਪਾਤ ਸਕੀਮ ਦੇ ਅਧੀਨ ਤੇ ਪੰਜਾਬ ਸਰਕਾਰ ਨਾਲ ਦੋਵਾਂ ਨਾਲ ਮਿਲ ਕੇ ਇਹਨੂੰ ਹੱਲ ਕਰਦਾ ਵਿਰੋਧੀ ਧਾਰ ਕਹਿੰਦਾ ਕਿ ਨਾਰਾ ਫੇਲ ਹੋ ਗਿਆ ਜੀ 130 ਵਾਲਾ ਕਿਉਂ ਫੇਲ ਹੋ ਗਿਆ ਮੋਦੀ ਫੇਲ ਹੋਇਆ ਕਿ ਦੀ ਮੋਦੀ ਫੇਲ ਹੋਇਆ ਕਿ ਦੀ ਇਹ ਦੱਸੋ ਪਹਿਲਾਂ ਬੋਲੀ 13400 ਪਾਸ ਕਹਿੰਦੇ ਮੈਨੂੰ ਲੱਗਦਾ ਕਿ ਦੇਸ਼ ਦੇ ਲੋਕ ਸੁੱਖ ਦਾ ਸਾਹ ਲੈਣਗੇ ਜਿਹੜੀ ਹਾਲਤ ਮੋਦੀ ਦੀ ਹੈ ਆ